ਕੰਮ ਕੁੰਮ ਤੇ ਮੇਰਾ ਸਾਰਾ ਸਾਂਭਿਆ ਹੀ ਗਿਆ ਵਾ। ਮੇਰਾ ਇਰਾਦਾ ਵਾ ਵੀ ਇੱਕ ਵਾਰ ਭੈਣ ਜੀ ਜੀਵਨ ਵੱਲ ਜਾਵਾਂ ਤੇ ਉਹਦੇ ਨਾਲ ਗੱਲ ਤੇ ਕਰਕੇ ਆਵਾਂ ਭਲਾ ਲੱਤ ਲਾਉਂਦੀ ਵੀ ਆ। ਜੇ ਤੇ ਉਹ ਕਹੂਗੀ ਵੀ ਠੀਕ ਆ, ਮੇਰੀ ਭੂਆ ਉੱਥੇ ਰਿਸ਼ਤਾ ਕਰਾ ਦੂਗੀ, ਤੇ ਫੇਰ ਲਵਲੀ ਦਾ ਉਹਨਾਂ ਚਿਰ ਨੂੰ ਫੋਨ ਆ ਜਾਣਾ ਨਾ ਤੇ ਮੈਨੂੰ ਦੱਸ ਦੂਗਾ, ਤੇ ਕੋਈ ਗੱਲ ਨਹੀਂ, ਫਿਰ ਨਾ ਦੱਸ ਦੂੰਗੀ ਤੇ ਪਤਾ ਕਰ ਲੂ। ਇਹ ਨਾ ਨਾ ਹੋਵੇ ਮੈਂ ਨਾ ਉੱਥੇ ਵੀ ਦੱਸ ਆਵਾਂ ਤਾਂ ਅਗਲੀ ਕਵੇ ਵੀ ਨਹੀਂ, ਮੈਂ ਇਸ ਗੱਲ ਵਿੱਚ ਆਉਣਾ ਨਹੀਂਗਾ, ਇਸ ਗੱਲ 'ਚ ਫਿਰ ਮੇਰੀ ਵੀ ਬੇਇੱਜ਼ਤੀ ਆ। ਪਹਿਲਾਂ ਮਾੜਾ ਜਿਹਾ ਪੁੱਛ ਕੇ ਆਉਂਦੀ ਆ ਵੀ ਭੈਣ ਜੀ ਆਹ ਗੱਲਬਾਤ ਵਾ ਤੇ ਤੁਸੀਂ ਕਰਿਓ ਹਾਂ ਆਪਣੀ ਭੂਆ ਨਾਲ ਗੱਲ। ਜਾਂਦੀ ਆ ਮੈਂ, ਕੰਮ ਤਾਂ ਸਾਰਾ ਹੋ ਹੀ ਗਿਆ ਤੇ ਛੇਤੀ ਆ ਜਾਊਂਗੀ ਜਰੀ ਕੁ। ਗੇਟ ਤੇ ਨਾ ਖੁੱਲਾ ਹੀ ਆ, ਕੁੱਤਾ ਨਾ ਇਹਨਾਂ ਦਾ ਖੁੱਲਾ ਹੋਵੇ, ਕੁੱਤੇ ਵੀ ਇਹਨਾਂ ਨੇ ਰੱਖੇ ਆ। ਚੱਲ ਵੇਖਦੀ ਆ, ਮਾਰਦੀ ਆ ਆਵਾਜ਼। ਨਹੀਂ, ਕੁੱਤਾ ਤੇ ਬੱਝਾ ਹੀ ਆ, ਚਲੀ ਜਾਂਦੀ ਆ। ਭੈਣ ਜੀ।
ਆ ਜਾ ਆ ਜਾ ਰਮਨ, ਆ ਜਾ, ਮੈਂ ਘਰੇ ਹੀ ਆ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਆ ਜਾ ਬਹਿ ਜਾ।
ਹੋਰ ਸੁਣਾਓ, ਕੀ ਹਾਲ ਚਾਲ ਜੀ?
ਹੋਰ ਸਭ ਵਧੀਆ, ਧੁੱਪ ਲੱਗੀ ਵਾਵਾ ਸੋਹਣੀ। ਤੇ ਮੈਂ ਕਿਹਾ ਚੱਲ ਧੁੱਪੇ ਬੈਣੀ ਮੰਜੀ ਡਾ ਕੇ ਘੜੀ।
ਆਹੋ, ਧੁੱਪ ਵੀ ਮਸਾਂ ਹੀ ਲੱਗੀ ਕਿ ਥੋੜੀ ਠੰਡ ਪਈ ਆ।
ਆਹੋ, ਬੜੀ ਠੰਡ ਪਈ ਆ।
ਆਹੋ, ਹੋਰ ਕਰ ਲਿਆ ਕੰਮ ਧੰਦਾ?
ਕੰਮ ਧੰਦਾ ਤੇ ਬਸ ਏਦਾਂ ਹੀ ਆ, ਝਾੜੂ ਝੂੜੂ ਲਾਉਣ ਡਈ।
ਭੈਣ ਜੀ, ਮੈਂ ਤਾਂ ਹੀ ਤੁਹਾਡੇ ਵੱਲ ਕੰਮ
ਕੰਮ ਦੱਸ ਕਿਹੜਾ ਕੰਮ ਆ?
ਕੰਮ ਮੈਨੂੰ ਇਹ ਆ ਵੀ ਮੰਡਿਆਲੇ ਤੁਹਾਡੀ ਭੂਆ ਵਾ ਨਾ?
ਮੰਡਿਆਲੇ? ਅੱਛਾ, ਉਹ ਘੁਮਾਣਾ ਵੱਲ ਆ, ਹੈਗੀ ਹੈਗੀ ਆ।
ਆਹੋ, ਹਾਂਜੀ ਹਾਂਜੀ। ਮੇਰੇ ਭਰਾ ਦੇ ਨਾਲ ਨਾ ਕੁੜੀ ਪੜ੍ਹਦੀ ਆ ਕੋਈ ਉੱਥੋਂ ਦੀ, ਮੰਡਿਆਲੇ ਦੀ।
ਮੰਡਿਆਲੇ ਦੀ?
ਤੇ ਆਂਦਾ ਵਾ ਵੀ ਮੈਂ ਉਹਦੇ ਨਾਲ ਹੀ ਵਿਆਹ ਕਰਾਉਣਾ ਵਾ।
ਅੱਛਾ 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 ਅੱਛਾ, ਠੀਕ ਵਾ ਠੀਕ ਵਾ।
ਪਹਿਲਾਂ ਤੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦਾ, ਫੇਰ ਅਸੀਂ ਦੋਵੇਂ ਜੀ ਗਏ ਤੇ ਫਿਰ ਇਹਨਾਂ ਨੇ ਪੁੱਛਿਆ ਵੀ ਜੋ ਵੀ ਗੱਲ ਹੈਗੀ ਸਾਨੂੰ ਦੱਸ, ਵਿਆਹ ਤਾਂ ਕਰਾਉਣਾ ਹੀ ਪੈਣਾ ਵਾ।
ਹੂੰ ਹੂੰ ਅੱਛਾ।
ਤੇ ਫੇਰ ਮੇਰੇ ਹੁੰਦਿਆਂ ਤੇ ਨਹੀਂ ਦੱਸਿਆ, ਤੇ ਇਹਨਾਂ ਨੂੰ ਬੰਬੀ ਤੇ ਲੈ ਗਿਆ ਤੇ ਉੱਥੇ ਜਾ ਕੇ ਆਂਦਾ ਸੀਗਾ ਵੀ ਭਾਜੀ ਮੇਰੇ ਨਾਲ ਉਹ ਕੁੜੀ ਪੜ੍ਹਦੀ ਆ ਤੇ ਮੈਂ ਵਿਆਹ ਕਰਾਉਣਾ ਉੱਥੇ, ਤੁਸੀਂ ਜਿੱਦਾਂ ਵੀ ਹੁੰਦਾ ਵਾ ਉੱਥੇ ਹੀ ਮੇਰਾ ਰਿਸ਼ਤਾ ਕਰੋ ਤੇ ਭੈਣ ਨੂੰ ਕਹੋ ਵੀ ਗੱਲ ਤੋਰਨ।
ਹੂੰ ਹੂੰ ਅੱਛਾ ਅੱਛਾ।
ਤੇ ਮੈਨੂੰ ਘਰ ਆਣ ਕੇ ਚੇਤਾ ਆਇਆ ਵੀ ਮੰਡਿਆਲੇ ਤੇ ਭੈਣ ਜੀ ਦੀ ਭੂਆ ਵਾ, ਤੇ ਚੱਲ ਮੈਂ ਉਹਨਾਂ ਨਾਲ ਗੱਲ ਕਰਦੀ ਆ ਵੀ ਪੁੱਛੋ ਭਲਾ ਬੰਦੇ ਕਿੱਦਾਂ ਦੇ ਆ।
ਹੂੰ ਕੋਈ ਗੱਲ ਨੀ, ਤੂੰ ਫਿਕਰ ਨਾ ਕਰ, ਮੈਂ ਅੱਜ ਹੀ ਭੂਆ ਨੂੰ ਫੋਨ ਕਰ ਲੈਨੀ ਆ। ਹੈਂ, ਤੇ ਨਾਂ ਨੂੰ ਪੁੱਛ ਕੇ ਮੈਨੂੰ ਦੱਸ ਦੇ ਚੰਗੀ ਤਰ੍ਹਾਂ ਵੀ ਨਾਂ ਕੀ ਕੁੜੀ ਦੇ ਪਿਓ ਦਾ।
ਹਾਂ, ਚੱਲ ਕੋਈ ਨੀ, ਮੈਂ ਪੁੱਛ ਕੇ ਨਾ ਲਵਲੀ ਨੂੰ ਕਹਿੰਦੀ ਆ ਵੀ ਪੁੱਛ, ਤੇ ਫੇਰ ਮੈਂ ਤੁਹਾਨੂੰ ਦੱਸ ਦਿੰਨੀ ਆ।
ਹਾਂ। ਹੂੰ ਉਹੀ ਆ ਨਾ, ਪਿਓ ਦੇ ਨਾਂ ਦਾ ਪਤਾ ਲੱਗੂਗਾ ਤੇ ਗਾੜੀ ਅਸੀਂ ਵੀ ਪਤਾ ਕਰਨ ਵਾਲੇ ਬਣਾਂਗੇ।
ਹਾਂ।
ਓਦਾਂ ਕੀ ਪਤਾ ਲੱਗਣਾ ਵੀ ਕਿਹੜੀ ਕੁੜੀ ਇੱਥੇ ਪੜ੍ਹਦੀ ਆ ਤੇ ਕਿਹੜੀ ਨਹੀਂ ਪੜ੍ਹਦੀ, ਹਨਾ।
ਆਹ ਕੋਈ ਨੀ, ਮੈਂ ਨਾ ਪੁੱਛ ਕੇ ਨਾ ਤੁਹਾਨੂੰ ਦੱਸ ਦੂੰਗੀ।
ਨਹੀਂ, ਮੇਰੀ ਭੂਆ ਬੜੀ ਚੰਗੀ ਆ, ਤੂੰ ਫਿਕਰ ਨਾ ਕਰੀ ਕਿਸੇ ਗੱਲ ਦਾ ਵੀ, ਤੇ ਮੈਂ ਸਾਰੀ ਗੱਲ ਆਪਣੀ ਭੂਆ ਨਾਲ ਕਰ ਲੈਨੀ ਆ। ਚੰਗਾ।
ਤੁਸੀਂ ਉਹਨਾਂ ਨੂੰ ਕਿਹੋ ਵੀ ਇਹ ਪਤਾ ਕਰੋ ਵੀ ਬੰਦੇ ਚੰਗੇ ਆ, ਕੁੜੀ ਚੰਗੀ ਆ, ਕਿਉਂਕਿ ਹੁਣ ਤੁਹਾਨੂੰ ਪਤਾ ਕੰਮ ਤਾਂ ਸਾਰਾ ਕੁੜੀ ਨੇ ਹੀ ਕਰਨਾ, ਮੰਮੀ ਤੇ ਵਿਚਾਰੀ ਏਦਾਂ ਹੀ ਆ, ਮਾੜਾ ਮੋਟਾ ਕਰਦੀ ਆ।
ਹਾਂ। ਅੱਛਾ। ਹੂੰ ਆਹੋ, ਧੀ ਪੁੱਤ ਕੋਈ ਚੰਗਾ ਘਰ ਆ ਜੇ, ਜੇ ਕੋਈ ਉਹੋ ਜਿਹੀ ਆ ਗਈ ਨਾ, ਉਹਨੇ ਤੇ ਬੇੜਾ ਗਰਕ ਕਰਕੇ ਰੱਖ ਦੇਣਾ ਸਾਰੇ ਘਰ ਦਾ।
ਚੰਗਾ ਬਸ ਬਸ। ਹਾਂ, ਤੇ ਮੈਨੂੰ ਡਰ ਲੱਗਣ ਡਿਆ ਸੀ, ਮੈਂ ਕਿਹਾ ਵੀ ਤੂੰ ਆਪੇ ਫਾਹ ਡਿਆ ਵਾ ਲੈਣ, ਕੱਲ ਨੂੰ ਵਿਚੋਲਾ ਕੋਈ ਵਿੱਚ ਹੋਵੇ ਉਹਨੂੰ ਪੁੱਛਣ ਵਾਲੇ ਬਣੀਦਾ ਵਾ।
ਹੂੰ ਹੂੰ ਹੂੰ।
ਤੇ ਨਹੀਂ ਭੈਣ, ਪਰਿਵਾਰ ਬੜਾ ਵਧੀਆ ਵਾ, ਕੁੜੀ ਬੜੀ ਚੰਗੀ ਆ। ਮੈਂ ਉਹਨੂੰ ਦੱਸਿਆ ਸਾਰਾ ਕੁਝ ਵੀ ਮੰਮੀ ਨੂੰ ਸੇਵਾ ਕਰਕੇ ਦੇਣੀ ਪੈਣੀ ਆ, ਏਦਾਂ ਨੀ ਕੰਮ ਚੱਲਣਾ।
ਹੂੰ ਅੱਛਾ,
ਤੇ ਮੈਂ ਕਿਹਾ ਚੱਲ ਕੋਈ ਨੀ, ਮੈਂ ਕਰਦੀ ਆ ਫਿਰ ਗੱਲ।
ਚੱਲ ਕੋਈ ਨੀ, ਫਿਰ ਕੀ ਆ, ਜੇ ਮੁੰਡੇ ਨੇ ਕੁੜੀ ਪਸੰਦ ਕਰ ਹੀ ਲਈ ਆ ਤੇ ਕੋਈ ਗੱਲ ਨਹੀਂ, ਫਿਕਰ ਵਾਲੀ ਕੋਈ ਗੱਲ ਨੀ ਗੀ।
ਆਹੋ।
ਮੈਂ ਆਪਣੀ ਭੂਆ ਨੂੰ ਫੋਨ ਕਰਨੀ ਆ, ਤੇ ਤੂੰ ਬਸ ਮੈਨੂੰ ਇੱਕ ਵਾਰੀ ਨਾ ਘਰ ਜਾ ਕੇ ਫੋਨ ਕਰਕੇ ਦੱਸਦੀ, ਕੁੜੀ ਦੇ ਪਿਓ ਦਾ ਨਾਂ ਪੁੱਛ ਕੇ ਤੇ ਦੱਸ ਮੈਨੂੰ, ਫੇਰ ਗੱਲ ਹੋਊਗੀ ਸਾਰੀ।
ਆਹੋ ਕਰਕੇ ਚੱਲ ਠੀਕ ਆ, ਮੈਂ ਦੱਸ ਦਿੰਨੀ ਆ।
ਹਾਂ ਹਾਂ,
ਤੇ ਮੇਰੀ ਭੈਣ ਨਾ ਇੰਨਾ ਕੁ ਕੰਮ ਕਰਦੀ ਮੇਰਾ।
ਉਹ ਤੂੰ ਫਿਕਰ ਨਾ ਕਰ, ਉਹ ਤੂੰ ਹੁਣ ਮੇਰੇ ਤੇ ਛੱਡ ਦੇ, ਤੇ ਗਾੜੀ ਮੇਰਾ ਕੰਮ ਰਿਹਾ ਸਾਰਾ।
ਹਾਂ,
ਬਸ ਇੱਕ ਵਾਰੀ ਨਾਂ ਦਾ ਪਤਾ ਕਰ ਦੇ ਵੀ ਨਾਂ ਕੀ ਕੁੜੀ ਦੇ ਪਿਓ ਦਾ।
ਚਲੋ ਠੀਕ ਆ, ਮੈਂ ਹੁਣੇ ਜਾ ਕੇ ਨਾ ਤੇ ਦੱਸਦੀ ਆ ਤੁਹਾਨੂੰ।
ਹਾਂ ਹਾਂ, ਚੱਲ ਕੋਈ ਨੀ। ਹੁਣ ਕੁੜੀ ਦੇ ਪਿਓ ਦਾ ਨਾਂ ਪਤਾ ਲੱਗੂਗਾ ਨਾ ਤੇ ਫੇਰ ਹੀ ਭੂਆ ਨੂੰ ਫੋਨ ਕਰੂੰਗੀ। ਚੱਲ ਭੂਆ ਬਥੇਰੀ ਚੰਗੀ ਆ ਮੇਰੀ, ਸਾਰੇ ਪਿੰਡ ਨਾਲ ਬੜਾ ਆਉਣ ਜਾਣਾ ਉਹਦਾ, ਉਹਨੂੰ ਤਾਂ ਝੱਟ ਪਤਾ ਲੱਗ ਜਾਣਾ ਵੀ ਕਿਹਦੀ ਕੁੜੀ ਆ। ਚਲੋ ਜੇ ਕਿਸੇ ਦਾ ਭਲਾ ਹੋ ਜੂ ਤਾਂ ਵਧੀਆ ਹੀ ਆ। ਫੋਨ ਵੇਖਣ ਡਏ ਜੇ?
ਆਹ ਫੋਨ ਵੇਖਣ ਡਿਆ ਸੀ, ਬਾਹਰ ਕੌਣ ਆਇਆ ਸੀ?
ਰਮਨ ਆਈ ਸੀ, ਕਹਿਣਾ ਕੁਣਾ ਕੀ ਸੀ ਉਹਨੇ, ਉਹ ਨਾ ਉਹਦਾ ਭਰਾ ਵਿਆਹ ਵੱਲੋਂ ਕਹਿੰਦੇ ਸੀ ਨਾ ਵੀ ਵਿਆਹ ਕਰ ਲਾ, ਤੇ ਮੰਨਦਾ ਨਹੀਂ ਸੀ।
ਹੈਂ, ਕੀ ਕਹਿੰਦੀ? ਹੈਂ? ਆਹੋ ਆਹੋ। ਅੱਛਾ।
ਤੇ ਹੁਣ ਇਹਨਾਂ ਨੇ ਪੁੱਛਿਆ ਜ਼ੋਰ ਪਾ ਕੇ, ਤੇ ਹੁਣ ਆਂਦਾ ਵੀ ਮੰਡਿਆਲੇ ਦੀ ਕੁੜੀ ਆ ਤੇ ਮੇਰੇ ਨਾਲ ਕਾਲਜ ਪੜ੍ਹਦੀ ਆ, ਤੇ ਮੈਂ ਉਹਦੇ ਨਾਲ ਹੀ ਵਿਆਹ ਕਰਾਉਣਾ ਵਾ।
ਅੱਛਾ। ਅੱਛਾ ਅੱਛਾ ਅੱਛਾ।
ਤੇ ਇਹਨੂੰ ਚੇਤਾ ਆਇਆ ਵੀ ਮੇਰੀ ਭੂਆ ਮੰਡਿਆਲੇ ਦੀ ਹੈਗੀ ਆ, ਹੈ ਕਿ ਨਹੀਂ?
ਠੀਕ ਠੀਕ। ਹਾਂ ਹਾਂ, ਠੀਕ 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 ਠੀਕ।
ਤੇ ਉਹ ਮੈਨੂੰ ਪੁੱਛਣ ਆਈ ਸੀਗੀ ਵੀ ਕਿੱਦਾਂ ਮਤਲਬ ਤੁਹਾਡੀ ਭੂਆ ਨੂੰ ਆਪਣੀ ਨਾਲ ਗੱਲ ਕਰ ਤੇ ਇੱਦਾਂ ਮੇਰੇ ਭਰਾ ਦਾ ਰਿਸ਼ਤਾ ਕਰਾ ਦੇ।
ਪਹਿਲੋਂ ਇਹ ਗੱਲ ਵੇਖ ਵੀ ਉਹਨਾਂ ਦੀ ਮੰਨਦੇ ਵੀ ਹੈਗੇ ਉਹ ਬੰਦੇ।
ਮੈਂ ਤੇ ਕਿਹਾ ਵੀ ਪਹਿਲਾਂ ਉਹਦੇ ਕੁੜੀ ਦੇ ਪਿਓ ਦਾ ਨਾਂ ਪਤਾ ਕਰਕੇ ਦੱਸ, ਹੈਂ, ਜਿੰਨਾ ਚਿਰ ਕੁੜੀ ਦੇ ਪਿਓ ਦਾ ਨਾਂ ਨਹੀਂ ਪਤਾ ਲੱਗਦਾ ਉਹਨਾਂ ਚਿਰ ਭੂਆ ਨੂੰ ਕੀ ਪਤਾ ਲੱਗਣਾ ਵੀ ਕਿਹੜੀ ਕੁੜੀ ਕਿੱਥੇ ਪੜ੍ਹਦੀ ਆ, ਹੈ ਕਿ ਨਹੀਂ?
ਆਹੋ। ਤੇ ਫਿਰ ਹੀ ਉਹੋ ਤੇ ਗੱਲ ਵਾ ਨਾ।
ਤੇ ਆਂਦੀ ਸੀ ਵੀ ਕੋਈ ਗੱਲ ਨਹੀਂ, ਮੈਂ ਤੈਨੂੰ ਹੁਣੇ ਫੋਨ ਕਰਕੇ ਤੇ ਕੁੜੀ ਦੇ ਪਿਓ ਦਾ ਨਾਂ ਪਤਾ ਕਰਕੇ ਦੱਸ ਦਿੰਨੀ ਆ।
ਹੂੰ ਹੂੰ। ਅੱਛਾ।
ਤੇ ਮੈਂ ਕਿਹਾ ਮੇਰੀ ਭੂਆ ਦੀ ਤੇ ਬਥੇਰੀ ਬਣਦੀ ਸਾਰੇ ਪਿੰਡ ਨਾਲ, ਤੁਹਾਨੂੰ ਪਤਾ ਹੀ ਆ, ਆਹ ਚੰਗੇ ਭਲੇ ਬੰਦੇ ਆ, ਆਹ ਬਥੇਰੀਆਂ ਗਰਜਾਂ ਵੀ ਲੋਕਾਂ ਦੀਆਂ ਪੂਰੀਆਂ ਕਰਦੇ ਉੱਥੇ।
ਆਹੋ, ਚੰਗੇ ਬੰਦੇ ਵਧੀਆ ਉਹ ਵੀ। ਹੂੰ, ਆਹੋ। ਹੂੰ ਹੂੰ ਹੂੰ।
ਤੇ ਆਂਦੀ ਵੀ ਕੋਈ ਨਹੀਂ, ਤੈਨੂੰ ਮੈਂ ਹੁਣੇ ਦੱਸਣੀ ਆ।
ਅੱਛਾ।
ਤੇ ਤੁਹਾਡੇ ਹਿਸਾਬ ਨਾਲ ਕਿੱਦਾਂ ਰਿਸ਼ਤਾ ਕਰਾ ਦੇਣਾ ਚਾਹੀਦਾ ਵਾ?
ਯਾਰ ਇਹ ਤੇ ਉਹਨਾਂ ਉਹਨਾਂ ਤੇ ਨਿਰਭਰ ਆ ਨਾ, ਉਹਨਾਂ ਬਜਰ ਪਾਰਟੀ ਹੋਵੇ ਫਿਰ ਕਿੱਥੇ ਗੱਲ ਬਣਨੀ ਆ।
ਨਹੀਂ ਨਹੀਂ, ਸਾਡੀ ਭੂਆ ਦੀ ਨਹੀਂ ਕਿਸੇ ਨਾਲ ਉੱਥੇ ਲੱਗਦੀ, ਬਥੇਰੇ ਚੰਗੇ ਆ ਉਹ।
ਹੈਂ? ਤੇ ਜੇ ਗੱਲ ਬਣ ਜੇ ਤਾਂ ਹੋਰ ਕੀ ਚਾਹੀਦਾ ਹੈਂ? ਚਲੋ ਕਿੱਦਾਂ ਭਲਾ ਹੋ ਜੇ ਤੇ ਸਾਡਾ ਕੀ ਮਾੜਾ ਇਹ 'ਚ, ਠੀਕ ਨੀ?
ਹੂੰ ਆਹੋ ਵੀ ਮੈਂ ਕਹਿਣ ਡਈ ਆ ਵੀ ਸੌਖੇ ਆ ਪੇਕੇ ਇਹਦੇ, ਦਸ ਗਿਆਰਾਂ ਕਿੱਲੇ ਆਉਂਦੇ ਇਹਦੇ ਭਰਾ ਨੂੰ।
ਚਲੋ ਕਿੱਦਾਂ ਘਰ ਵਸ ਜੂਗਾ। ਹੂੰ ਹੂੰ। ਹੈਂ?
ਆਹੋ, ਤੇ ਮਾਂ ਵਿਚਾਰੀ ਬੁੱਢੜੀ ਇਹਦੀ, ਉਹਦੇ ਕੋਲ ਤਾਂ ਵਿਚਾਰੀ ਕੋ ਹੁੰਦਾ ਕੁਛ ਨਹੀਂ ਆ।
ਉਹ ਗੱਲ ਸੁਣ ਲਾ, ਜੇ ਹੈ ਇਹੋ ਜਿਹਾ ਕੰਮ ਆ ਨਾ ਤੇ ਫਿਰ ਤੇ ਭੂਆ ਦੇ ਜਾਣ ਦੀ ਗੱਲ ਆ, ਫਿਰ ਤੇ ਕੰਮ ਬਣਿਆ ਹੀ ਲੈ।
ਹੂੰ ਉਹੀ ਮੈਂ ਕਹਿਣ ਡਈ ਆ ਨਾ ਵੀ ਚੱਲ ਉਹਨਾਂ ਦੀ ਵੀ ਸੁਣੀ ਜਾਊਗੀ ਤੇ ਇਹਨਾਂ ਦੀ ਵੀ ਸੁਣੀ ਜਾਊਗੀ।
ਹੂੰ ਹੂੰ।
ਇਹਦੀ ਮਾਂ ਕੋ ਕਿਹੜਾ ਕੁਛ ਹੁੰਦਾ ਵਾ।
ਆਹੋ।
ਇੱਕ ਦਿਨ ਦੱਸਣ ਡਈ ਸੀ ਮੈਨੂੰ, ਆਂਦੀ ਇੱਕ ਦਿਨ ਕੱਲੀ ਹੀ ਘਰ ਤੇ ਡਿੱਗ ਪਈ, ਤੇ ਜੇ ਲਵਲੀ ਨਾ ਮੌਕੇ ਤੇ ਆਉਂਦਾ ਤੇ ਕੀ ਪਤਾ ਕੀ ਬਣਨਾ ਸੀਗਾ।
ਆਹੋ। ਅੱਛਾ। ਹੂੰ। ਓਏ ਆਹੋ, ਇਹ ਤੇ ਗੱਲ ਹੈਗੀ ਆ।
ਤੇ ਮੈਂ ਤੈਨੂੰ ਉਦਣ ਹੀ ਕਿਹਾ ਸੀ ਵੀ ਭੈਣ ਮੰਗ ਲਾ ਉਹਨੂੰ, ਕਿਤੇ ਵਿਆਹ ਵਿਊ ਲਓ, ਠੀਕ ਵਾ ਨਾ, ਤੇ ਮੁੜ ਕੇ ਫਿਰ ਪਛਤਾਓਗੇ ਕਿਤੇ ਵੇਲੇ ਨੂੰ।
ਹੂੰ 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 ਹੂੰ। ਉਹ ਚੱਲ ਕਰਕੇ ਨਾ ਭੂਆ ਦਾ ਮਿੰਨ ਤਰਲਾ ਤੇ ਕਰਾ ਦੇ ਕੰਮ ਜੇ ਹੁੰਦਾ ਤੇ ਯਾਰ।
ਹਾਂ ਨਹੀਂ ਕੋਈ ਨਹੀਂ, ਮੈਂ ਕਰਾ ਦੇਣਾ ਵਾ, ਭਾਵੇਂ ਮੈਨੂੰ ਆਪ ਨਾ ਉੱਥੇ ਜਾਣਾ ਪਵੇ ਤੇ ਰਿਸ਼ਤਾ ਮੈਂ ਕਰਵਾ ਦੂੰ ਇੱਕ ਵਾਰੀ ਇਹਦਾ, ਠੀਕ ਵਾ ਨਾ?
ਹੈਂ? ਨਹੀਂ ਕੋਈ ਗੱਲ ਨਹੀਂ ਗੀ, ਕਰਾ ਦੇ ਕਰਾ ਦੇ ਯਾਰ, ਚਲੋ। ਹਾਂ
ਚੱਲ ਕੋਈ ਨਹੀਂ, ਹੁਣ ਫੋਨ ਕਰਕੇ ਦੱਸਦੀ ਆ ਤੇ ਫਿਰ ਭੂਆ ਨੂੰ ਫੋਨ ਕਰੂੰਗੀ ਫਿਰ ਮੈਂ।
ਚਲੋ ਵੇਖ ਲਓ ਨਾ।
ਆਹੋ, ਤੇ ਰੋਟੀ ਪਕਾਣਾ ਤੁਹਾਨੂੰ?
ਹਾਂ, ਪਕਾ ਦੇ।
ਚੱਲ ਯਾਰ, ਜੇ ਕਿਸੇ ਦਾ ਕੰਮ ਸੌਰ ਜੇ ਤੇ ਹੋਰ ਕੀ ਚਾਹੀਦਾ ਹੈ। ਸਾਡੇ ਨਿੱਕੀ ਜਿਹੀ ਗੱਲ ਕੀਤੇ ਆ। ਚਲੋ ਗੁਰੂ ਮਹਾਰਾਜ ਭਲਾ ਹੀ ਕਰੂ ਹਰ ਇੱਕ ਦਾ।
ਫੋਨ ਕਿਹਦਾ ਆ ਗਿਆ? ਲੈ, ਇਹ ਤਾਂ ਲਵਲੀ ਦਾ ਹੀ ਫੋਨ ਵਾ।
ਤੂੰ
ਹੈਲੋ,
ਭੈਣ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਲਵਲੀ ਕੀ ਹਾਲ ਚਾਲ ਆ?
ਠੀਕ ਠਾਕ ਵਧੀਆ, ਆਪਣੀ ਸੁਣਾਓ ਤੁਸੀਂ?
ਹਾਂ, ਆਪ ਵੀ ਠੀਕ ਠਾਕ ਵਧੀਆ।
ਹੋਰ ਭਾਜੀ?
ਭਾਜੀ ਗਏ ਆ ਬਹੂ ਕੰਮ ਤੇ। ਹਾਂ ਹਾਂ, ਕਰ ਨਹੀਂ ਕਰਨ ਅੱਜ ਘਰੇ ਹੀ ਆ, ਛੁੱਟੀ ਐਤਵਾਰ ਆ।
ਅੱਛਾ, ਗਿਆ ਕਰਨ ਸਕੂਲੇ? ਆਹੋ ਸੱਚ, ਅੱਜ ਐਤਵਾਰ ਵਾ।
ਆਹ ਘਰੇ ਹੀ ਆ।
ਤੇ ਉਹ ਮੈਂ ਤਾਂ ਫੋਨ ਕੀਤਾ ਸੀ, ਮੈਂ ਕਿਹਾ ਉਹਦੇ ਪਿਓ ਦਾ ਨਾਂ ਹੈਗਾ ਸਤਨਾਮ ਸਿੰਘ।
ਹਾਂਜੀ। ਅੱਛਾ ਠੀਕ ਆ।
ਤੇ ਲੰਬੜਦਾਰ ਵੱਜਦੇ ਉੱਥੇ ਪਿੰਡ 'ਚ।
ਚੱਲ ਠੀਕ ਆ, ਮੈਂ ਗਈ ਹਾਂ ਆਪਣੀ ਜਠਾਣੀ ਵੱਲ, ਜੀਵਨ ਵੱਲ।
ਹਾਂਜੀ।
ਆਂਦੀ ਵੀ ਮੇਰੀ ਭੂਆ ਤੇ ਉਹ ਪਿੰਡ ਹੈਗੀ ਆ, ਤੇ ਪਰ ਤੂੰ ਨਾ ਪਤਾ ਕਰਕੇ ਮੈਨੂੰ ਦੱਸ ਤੇ ਫੇਰ ਹੀ ਮੈਂ ਗੱਲ ਕਰੂੰਗੀ ਨਾ ਵੀ ਫਲਾਣੇ ਦੀ ਕੁੜੀ ਆ।
ਹਾਂ।
ਤੇ ਚੱਲ ਕੋਈ ਗੱਲ ਨਹੀਂ, ਮੈਂ ਫੋਨ ਕਰਕੇ ਦੱਸ ਦਿੰਨੀ ਆ ਉਹਨੂੰ ਵੀ ਆਹ ਨਾਮ ਆ, ਤੁਹਾਨੂੰ ਪਤਾ ਕਰਕੇ ਦੱਸ ਵੀ ਕਿੱਦਾਂ ਦਾ ਹਿਸਾਬ ਕਿਤਾਬ ਉਹਨਾਂ ਦਾ।
ਆਹੋ ਕੋਈ ਗੱਲ ਨੀ, ਪਤਾ ਕਰ ਲੈਣਾ, ਉਹਦਾ ਹਿਸਾਬ ਕਿਤਾਬ ਤੇ ਠੀਕ ਹੀ ਆ, ਮੈਂ ਪੁੱਛਦਾ ਰਹਿਣਾ ਉਹਨੂੰ।
ਚੱਲ ਕੋਈ ਨਹੀਂ ਬਾਊ, ਪਹਿਲਾਂ ਤਾਂ ਅਸੀਂ ਇਹੋ ਪਤਾ ਕਰਨਾ ਇਹਦੇ ਕੋਲ ਤੇ ਫੇਰ ਇਹਨੂੰ ਕਵਾਂਗੇ ਵੀ ਤੋਰ ਗਾੜੀ ਗੱਲ। ਇਹ ਤਾਂ ਆਂਦੀ ਸੀ ਕੋਈ ਗੱਲ ਨਹੀਂ, ਜੇ ਮੈਨੂੰ ਆਪ ਵੀ ਜਾਣਾ ਪਊਗਾ ਤੇ ਮੈਂ ਆਪ ਚੱਲ ਜੂੰਗੀ ਉਹਨਾਂ ਦੇ ਘਰ।
ਆਹੋ ਚੱਲ ਵੇਖ ਲਓ, ਉਹਦਾ ਹੈ ਠੀਕ ਵਾ ਨਾ, ਹੋਰ ਨਾ ਭਾਨੀ ਭੁਨੀ ਮਾਰ ਦੇਣ ਕਿਤੇ ਜਾ ਕੇ ਉੱਧਰ।
ਆਹੋ। ਵੇ ਨਹੀਂ ਨਹੀਂ, ਬੜੀ ਚੰਗੀ ਆ, ਮੈਂ ਜਦੋਂ ਇੱਥੇ ਕਿਤੇ ਆ ਜਾਂਦੀ ਆ ਕਰਨ ਨੂੰ ਰੋਟੀ ਪਾਣੀ ਇਹੋ ਹੀ ਦਿੰਦੀ ਮਗਰੋਂ।
ਅੱਛਾ ਅੱਛਾ।
ਆਹੋ, ਤੂੰ ਫਿਕਰ ਨਾ ਕਰ। ਤੇ ਹੋਰ ਸੁਣਾ ਮਾਤਾ ਦਾ ਕੀ ਹਾਲ ਆ?
ਠੀਕ ਵਾ, ਰੋਟੀ ਪਾਣੀ ਖਾ ਕੇ ਪਏ ਲੰਮੇ ਧੁੱਪੇ।
ਅੱਛਾ ਅੱਛਾ, ਤੇ ਦਵਾਈ ਦਵਾਈ ਦੇਈ ਜਾਇਆ ਕਰ ਟਾਈਮ ਨਾਲ।
ਨਹੀਂ ਨਹੀਂ, ਦਵਾਈ ਤੇ ਲਿਆਂਦੀ ਮੈਂ, ਫੇਰ ਮੁੱਕੀ ਤੇ ਫੇਰ ਲਿਆਂਦੀ।
ਤੇ ਚੱਲ ਕੋਈ ਨਹੀਂ, ਮੈਂ ਉਹਨੂੰ ਦੱਸ।
ਨਾਲੇ ਉਹ ਮਾਤਾ ਨੂੰ ਨਾ ਦੱਸਦੀ ਹੁਣ।
ਉਹ ਨਹੀਂ ਦੱਸਦੀ ਮਾਤਾ ਨੂੰ, ਮੈਨੂੰ ਪਤਾ ਵਾ ਮਾਤਾ ਨੇ ਨੀ ਇਹ ਕੰਮ ਸਿਰੇ ਚੜਨ ਦੇਣਾ ਜੇ ਉਹਨੂੰ ਪਤਾ ਲੱਗ ਗਿਆ ਤੇ।
ਓਏ ਆਹੋ, ਤੈਨੂੰ ਪਤਾ ਹੀ ਆ ਉਹਨਾਂ ਨੂੰ।
ਆਹੋ, ਕੋਈ ਨਹੀਂ, ਮੈਂ ਕਰਕੇ ਨਾ ਤੇ ਦੱਸਦੀ ਆ ਉਹਨੂੰ ਵੀ ਆਹ ਨਾਮ ਆ ਤੇ ਆਪੇ ਮੈਨੂੰ ਫੇਰ ਦੱਸ ਦੂਗੀ।
ਹਾਂ, ਚਲੋ ਠੀਕ ਆ।
ਹਾਂ ਚੰਗਾ।
ਚੰਗਾ।
ਦੱਸ ਇਹਨੂੰ ਦਵਾ ਦਵ ਪਿਆ ਈ ਓ, ਇਹ ਭਾਨੀ ਤੇ ਨਾ ਮਾਰ ਦੂਗੀ। ਹੁਣ ਕਿਸੇ ਨੂੰ ਪੁੱਛ ਦੱਸ ਕੇ ਫੇਰ ਰਿਸ਼ਤਾ ਕਰਨਾ ਵਾ, ਤੇ ਜੇ ਭਾਨੀ ਵੱਜਣ ਵਾਲਾ ਕੰਮ ਹੋਊਗਾ ਫੇਰ ਤਾਂ ਅਗਲੇ ਨੇ ਭਾਨੀ ਮਾਰਨੀ ਮਾਰਨੀ ਆ, ਤੇ ਜੇ ਪਰਿਵਾਰ ਚੰਗਾ ਹੋਊਗਾ ਤੇ ਚੱਲ ਫੇਰ ਹੋ ਜਾਊਗਾ। ਏਦਾਂ ਕਰਦੀ ਆ, ਫੋਨ ਕਰਕੇ ਜੀਵਨ ਨੂੰ ਨਾਂ ਦੱਸ ਹੀ ਦਿੰਨੀ ਆ। ਹੈਲੋ, ਹਾਂਜੀ ਭੈਣ ਜੀ, ਉਹ ਨਾ ਆਇਆ ਸੀ ਭਰਾ ਮੇਰੇ ਦਾ ਫੋਨ, ਤੇ ਸਤਨਾਮ ਸਿੰਘ ਜੇ ਪਿਓ ਦਾ ਨਾਂ, ਤੇ ਲੰਬੜਦਾਰ ਵੱਜਦੇ ਆ। ਹਾਂਜੀ, ਚਲੋ ਕਰਿਓ ਪਤਾ ਤੇ ਪਤਾ ਕਰਕੇ ਦੱਸਿਓ ਮੈਨੂੰ। ਚੰਗਾ। ਚੱਲ ਆਂਦੀ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੈਂ ਹੁਣੇ ਹੀ ਫੋਨ ਕਰਦੀ ਆ। ਉਹਨੇ ਫੋਨ ਕਰਕੇ ਮੈਨੂੰ ਦੱਸ ਜਾਣਾ ਵਾ, ਤੇ ਮੈਂ ਵੀ ਕੋਈ ਕੰਮ ਧੰਦਾ ਉਹਦੇ ਆਉਂਦਿਆਂ ਨੂੰ ਵੇਖ ਲਾਂ ਫਿਰ।
ਮਾਤਾ ਤੇਰੇ ਦੇ ਕੱਪੜੇ ਹੈਗੇ?
ਨਹੀਂ ਪੁੱਤ, ਮੇਰੇ ਨੀ ਗੇ ਹੈਗੇ।
ਮੈਂ ਮਸ਼ੀਨ ਲੱਗੀ ਆ, ਧੋਦਾ ਉਹ ਵੀ।
ਹੁਣ ਤੂੰ ਇਹ ਕੰਮ ਕਰਨਾ ਵਾ ਹੁਣ ਲੀੜਿਆਂ ਦਾ ਹੈਂ?
ਉਹ ਚੱਲ ਧੋ ਦਿੰਨਾ ਵਾ।
ਨਹੀਂ, ਜੋ ਤੈਨੂੰ ਆਖਿਆ ਵੀ ਵਿਆਹ ਕਰ ਲਾ ਕਰ ਲਾ, ਹੁਣ ਇਹੋ ਜਿਹੇ ਕੰਮ ਕਰਦਾ ਬੰਦਾ ਚੰਗਾ ਲੱਗਦਾ ਘਰ ਵਿੱਚ ਹੈਂ?
ਉਹ ਚੱਲ ਕੋਈ ਨਹੀਂ, ਵਿਆਹ ਵੀ ਕਰਾ ਲਾਂਗੇ, ਕਿਹਾ ਵਾ ਭੈਣ ਨੂੰ, ਆਪੇ ਕਰਾ ਦਿੰਦੀ ਆ ਫਿਰ ਕਿਤੇ ਨਾ ਕਿਤੇ ਕਿ ਹੁਣ।
ਆਹੋ। ਭੈਣ ਖਨੀ ਕਿੱਥੇ ਸੁੱਤੀ ਆ।
ਚੱਲ ਕੋਈ ਗੱਲ ਨਹੀਂ, ਕਰਾਉਣਾ ਉਹਨਾਂ ਵੀ ਤੇਰੀ ਗੱਲ।
ਹਾਂ।
ਤੇ ਉਹ ਹੈਗਾ ਕੋਈ ਲੀੜਾ ਤੇ ਮੈਨੂੰ ਦੱਸ ਦੇ, ਹੁਣ ਮਸ਼ੀਨ ਨਾਲ ਹੀ ਧੋਣੇ, ਮੈਂ ਕਿਹੜੇ ਆਪ ਧੋਣੇ ਆ।
ਨਹੀਂ ਮੇਰੇ ਨਹੀਂ, ਤੂੰ ਮੇਰੇ ਰਹਿਣ ਦੇ।
ਲੈ ਮੁੜ ਕੇ ਫੇਰ ਹੁਣ ਇਹ ਦਵਾਈ ਖਾਧੀ ਆ, ਫੇਰ ਮੰਜੇ ਤੇ ਪਏਗੀ।
ਕੋਈ ਗੱਲ ਨੀ ਗੀ, ਲੀੜੇ ਮੈਂ ਤੇਰੇ ਕੋਲ ਧਵਾਉਣੇ, ਪੁੱਤ ਕੋਲ ਹੁਣ। ਇਸੇ ਕਰਕੇ ਤੈਨੂੰ ਮੈਂ ਆਨੀ ਵਿਆਹ ਕਰਵਾ ਲਾ ਵੇ, ਵਿਆਹ ਕਰਵਾ ਲਾ, ਕੰਮ ਨਿਬੜੇ ਵਿੱਚੋਂ।
ਉਹ ਚੱਲ ਕੋਈ ਗੱਲ ਨਹੀਂ, ਫਿਰ ਜਦੋਂ ਕੰਮ ਵਾਲੀ ਆਊਗੀ ਨਾ ਤੇ ਉਹਨੂੰ ਕਹੀਂ ਧੋ ਦੇ।
ਤੇ ਹਾਂ, ਕਿਤੇ ਰੌਣਕ ਹੋਵੇ। ਕਣਕਾਂ ਵੇਖੀਆਂ ਨਿਸਰੀਆਂ ਕਿ ਨਹੀਂ ਅਜੇ?
ਕਣਕਾਂ ਹਜੇ ਲੱਗ ਜਾਣਾ ਵਾ ਟਾਈਮ।
ਉਹ ਤਾਂ ਸੰਘਣੀਆਂ ਨੇ।
ਆਹੋ, ਨਹੀਂ ਕਣਕਾਂ ਠੀਕ ਆ, ਐਤਕੀ ਜਵੀ ਜੁਵੀ ਹੈਨੀ ਆ।
ਅੱਛਾ। ਤੇ ਉਹਦੇ ਵਿੱਚ ਬੀਜਦੇ ਫਿਰ ਜਵਾਰਾ ਗਾਚਾ ਗੂਚਾ ਜਿਹੜਾ ਬੀਜਣਾ ਵਾ ਹੈਂ।
ਉਹ ਬੀਜ ਦਿੰਨਾ ਮੈਂ ਸ਼ਾਮਾਂ ਲਿਆਉਣਾ ਵਾ ਬੀਜ, ਅਗਲੇ ਦਿਨ ਬੀਜਾਂਗੇ ਫਿਰ। ਮੈਂ ਥੋੜਾ ਜਿਹਾ ਗਿੱਲਾ ਜਿਹਾ ਵਾ, ਜੇ ਵੱਤ ਆ ਜਾਊਗਾ।
ਹਾਂ ਤੇ ਚਲੋ। ਨਹੀਂ ਤੇ ਫੇਰਦੇ ਆ ਉੱਤੇ ਤੇ ਹਲ ਛੇਤੀ ਸੁੱਕ ਜੂਗਾ ਸਗੋਂ, ਬਹੁਤਾ ਨਾ ਨਾ ਥਾਂ ਲਾਵੀਂ ਹਾਂ।
ਉਹ ਫਿਰ ਉੱਗਦੀ ਨਹੀਂ ਆ ਬਹੁਤੀ ਨੀਵੇਂ ਥਾਂ, ਉੱਗਣੀ ਨਹੀਂ ਆ ਮੁੜ ਕੇ। ਕੋਈ ਨਹੀਂ, ਅੱਜ ਦੀ ਧੁੱਪ ਲੱਗਦੀ ਆ ਨਾ ਤੇ ਫਿਰ ਮੈਂ ਬੀਜ ਦਿੰਨਾ।
ਅੱਛਾ। ਠੀਕ ਆ। ਹਾਂ ਤੇ ਬੀਜ ਲਿਆ ਕੇ ਤੇ ਘਰ ਰੱਖ ਲਾ, ਮੁੜ ਕੇ ਬੀਜਣ ਜਾਈਏ ਕਦੇ ਦੁਕਾਨ ਵਾਲਾ ਨੀ ਟੱਕਰਦਾ, ਕਦੇ ਚੀਜ਼ ਮੁੱਕ ਜਾਂਦੀ ਇੱਥੋਂ।
ਆਹੋ। ਨਹੀਂ ਨਹੀਂ, ਉਹ ਮੈਂ ਬੀਜ ਦਿੰਨਾ ਕਿਹਾ ਉਹਨੂੰ ਮੈਂ, ਤੇ ਆਂਦਾ ਲਿਆ ਦਿੰਦਾ ਸ਼ਾਮਾਂ ਨੂੰ, ਘੁੰਮ ਕੇ ਆਇਆ ਸੀ ਬੀ।
ਹਾਂ।
ਆਹੋ।
ਅੱਛਾ ਠੀਕ ਹੈ ਫਿਰ।
ਤੇ ਕਰਾਉਣਾ ਤੇਰੀ ਮੈਂ ਭੈਣ ਨਾਲ ਗੱਲ, ਉਹ ਆਂਦੀ ਕਰਨੀ ਆ ਦਸ ਕੁ ਵਜੇ ਫੋਨ।
ਚੱਲ ਠੀਕ ਹੈ ਫਿਰ।
ਆਹੋ, ਚੱਲ ਮੈਂ ਉਹ ਕੱਢ ਲਾਂ ਫਿਰ ਕੱਪੜੇ ਹੈਂ।
ਆਹੋ ਚੱਲ ਕਰ ਲਾ।
ਮੰਮੀ ਜੀ, ਮੰਮੀ ਜੀ, ਆਇਓ ਜਰਾ ਕੁ ਗੱਲ ਕਰਨੀ ਤੁਹਾਡੇ ਨਾਲ ਇੱਕ। ਬੈਠ।
ਹਾਂ ਹਾਂ ਪੁੱਤ, ਦੱਸ ਕੀ ਗੱਲ ਆ?
ਯਾਰ ਮੰਮੀ, ਮੈਂ ਨਾ ਹੁਣ ਸਕੂਲੇ ਤੇ ਚਲੋ ਬੱਸ ਤੇ ਚੱਲ ਜਾਂਦਾ ਵਾਂ, ਜਿੰਨੇ ਮੇਰੇ ਨਾਲ ਮੁੰਡੇ ਆ ਨਾ ਸਾਰਿਆਂ ਕੋਲ ਮੋਟਰਸਾਈਕਲ ਹੈਗੇ ਆ, ਸਾਰੇ ਟਿਊਸ਼ਨ ਤੇ ਮੋਟਰਸਾਈਕਲਾਂ ਤੇ ਆਉਂਦੇ ਆ ਤੇ ਮੈਂ ਇਕੱਲਾ ਹੀ ਤੁਰ ਕੇ ਜਾਂਦਾ ਵਾਂ ਤੇ ਮੈਂ ਕੋਈ ਸੈਕਿੰਡ ਹੈਂਡ ਮੋਟਰਸਾਈਕਲ ਨਾ ਲੈ ਲਈਏ?
ਚੱਲ ਕੋਈ ਗੱਲ ਨਹੀਂ, ਲੈ ਦਾਂਗੇ ਮੋਟਰਸਾਈਕਲ। ਪੁੱਤ ਹੁਣ ਤੈਨੂੰ ਵੀ ਪਤਾ ਵਾ ਵੀ ਆਪਣਾ ਗੁਜ਼ਾਰਾ ਕਿੱਦਾਂ ਚੱਲਣ ਡਿਆ ਵਾ।
ਉਹ ਤੇ ਮੰਮੀ ਹੈ ਵਾ, ਪਰ ਹੁਣ ਮੇਰਾ ਵੀ ਨਹੀਂ ਨਾ ਸਰਦਾ, ਮੈਨੂੰ ਸਾਰੇ ਜਣੇ ਮਖੌਲ ਕਰਦੇ ਆ, ਕਹਿੰਦੇ ਕਿ ਚੱਲਦਾ ਹੀ ਲੈ ਲਾ। ਹੁਣ ਮੈਂ ਪਾਪਾ ਨੂੰ ਕਿਹਾ ਤੇ ਹੈਗਾ ਸੀ, ਪਾਪਾ ਕਹਿੰਦੇ ਚੱਲ ਮੈਂ ਵੇਖਣਾ ਵਾਂ ਕੰਮ ਤੋਂ ਆਣ ਕੇ।
ਚੱਲ ਕੋਈ ਗੱਲ ਨਹੀਂ, ਲੋਕਾਂ ਦੀਆਂ ਗੱਲਾਂ ਨਹੀਂ ਸੁਣੀਦੀਆਂ ਹੁੰਦੀਆਂ ਪੁੱਤ, ਲੋਕਾਂ ਦੀਆਂ ਗੱਲਾਂ ਵੱਲ ਨਹੀਂ ਜਾਈਦਾ ਹੁੰਦਾ। ਲੋਕੀ ਸਲਾਹ ਦੇ ਦਿੰਦੇ ਆ, ਰਾਹ ਦੱਸ ਦਿੰਦੇ ਲੋਕੀ, ਪੈਸੇ ਨਹੀਂ ਦਿੰਦੇ ਹੁੰਦੇ।
ਮੈਂ ਤਾਂ ਤੁਹਾਡੀ ਗੱਲ ਹੈਗੀ ਆ।
ਉਹਨਾਂ ਦਾ ਇਰਾਦਾ ਵਾ ਵੀ ਅਸੀਂ ਇਹਨੂੰ ਏਦਾਂ ਖਿਜਾਵਾਂਗੇ, ਇਹ ਘਰ ਜਾ ਕੇ ਮਾਂ ਪਿਓ ਦੇ ਗਲ ਪਊਗਾ ਵੀ ਮੈਨੂੰ ਮੋਟਰਸਾਈਕਲ ਲੈ ਕੇ ਦੇ। ਤੂੰ ਆਪ ਸਿਆਣਾ ਵੇਖ, ਅਸੀਂ ਕਿੱਡੇ ਵਧੀਆ ਸਕੂਲ ਵਿੱਚ ਤੈਨੂੰ ਪਾਇਆ ਵਾ। ਅਸੀਂ ਤੰਗੀ ਵੇਖਣ ਡਏ ਆ, ਪਰ ਇਹੋ ਹੀ ਸੋਚਣ ਡਏ ਆ ਵੀ ਸਾਡਾ ਪੁੱਤ ਪੜ੍ਹ ਜੂਗਾ ਨਾ, ਜਾਂ ਕਿਸੇ ਨੌਕਰੀ ਤੇ ਲੱਗ ਜੂਗਾ ਤੇ ਜਾਂ ਕਿਤੇ ਬਾਹਰ ਅੰਦਰ ਚਲ ਜੂਗਾ। ਤੂੰ ਵੇਖੀ, ਤੂੰ ਮੋਟਰਸਾਈਕਲ ਕਹਿਣ ਡਿਆ ਵਾ, ਜਦੋਂ ਮਹਾਰਾਜ ਦੀ ਮਰਜ਼ੀ ਹੋਈ ਸਾਨੂੰ ਗੱਡੀਆਂ ਮਿਲ ਜਾਣੀਆਂ ਵਾ। ਲੋਕਾਂ ਦੀਆਂ ਗੱਲਾਂ ਦਾ ਫਿਕਰ ਨਹੀਂ ਕਰੀਦਾ ਹੁੰਦਾ ਵੀ ਲੋਕੀ ਮੈਨੂੰ ਆਹ ਕਹਿਣ ਡੇ ਆ, ਕਿਉਂਕਿ ਤੈਨੂੰ ਵੀ ਪਤਾ ਵਾ ਕਿ ਤੇਰੇ ਡੈਡੀ ਕਿੱਦਾਂ ਕੰਮ ਤੋਂ ਪੈਸੇ ਲਿਆ ਕੇ ਤੇ ਗੁਜ਼ਾਰਾ ਆਪਣੇ ਘਰ ਦਾ ਚਲਾਉਣ ਡੇ ਆ।
ਇਹ ਤਾਂ ਗੱਲ ਹੈ ਮੰਮੀ ਤੁਹਾਡੀ।
ਹੁਣ ਅਸੀਂ ਉਹਨੂੰ ਤੰਗੀ ਦੇਈ ਜਾਈਏ ਵੀ ਸਾਨੂੰ ਆਹ ਚੀਜ਼ ਚਾਹੀਦੀ ਆ, ਸਾਨੂੰ ਆਹ ਚੀਜ਼ ਚਾਹੀਦੀ ਆ, ਫਿਰ ਅਗਲਾ ਕੀ ਸੋਚੂਗਾ?
ਇਹ ਤੇ ਗੱਲ ਹੈਗੀ ਆ।
ਹਾਂ ਕੋਈ ਨਹੀਂ,
ਚਲੋ ਇੱਦਾਂ ਕਰੋ ਵੀ ਮੈਨੂੰ ਰੋਟੀ ਦੇ ਦਿਓ, ਭੁੱਖ ਲੱਗੀ।
ਕੋਈ ਗੱਲ ਨਹੀਂ, ਮੈਂ ਰੋਟੀ ਦੇ ਦਿੰਨੀ ਆ ਤੈਨੂੰ, ਤੇ ਤੂੰ ਗਾਂਹ ਤੋਂ ਕਿਸੇ ਦੀਆਂ ਗੱਲਾਂ ਵਿੱਚ ਨਹੀਂ ਆਉਣਾ।
ਹਾਂਜੀ। ਨਹੀਂ, ਮੈਂ ਤੁਹਾਨੂੰ ਤਾਂ ਹੀ ਕਿਹਾ ਸੀ ਵੀ ਚਲੋ ਵੇਖ ਲਿਓ, ਜੇ ਕਿਤੇ ਮਿਲਦਾ ਹੋਊਗਾ ਤੇ ਫਿਰ ਵੇਖ ਲਾਂਗੇ।
ਕੋਈ ਗੱਲ ਨਹੀਂ, ਮੈਂ ਤੇਰੇ ਡੈਡੀ ਨਾਲ ਕਰੂੰਗੀ ਗੱਲ ਵੀ ਜਿਹੜਾ ਮਾਮੇ ਤੇਰੇ ਨੇ ਵੀਹ ਹਜ਼ਾਰ ਦਿੱਤਾ ਵਾ ਨਾ, ਜੇ ਕੋਈ ਚੱਲਦਾ ਫਿਰਦਾ ਸਸਤਾ ਮਿਲੂਗਾ ਤਾਂ ਉਹਨਾਂ ਪੈਸਿਆਂ ਦਾ ਫਿਰ ਮੋਟਰਸਾਈਕਲ ਲੈ ਲਾਂਗੇ, ਕਿਉਂ ਜਾਣ ਆਉਣ ਦੀ ਤਾਂ ਸਾਨੂੰ ਵੀ ਤੰਗੀ ਹੁੰਦੀ ਆ।
ਠੀਕ ਜੀ, ਚਲੋ ਇੱਦਾਂ ਕਰੋ, ਤੁਸੀਂ ਫਿਰ ਰੋਟੀ ਪਕਾ ਲਓ ਤੇ ਮੈਂ ਹੱਥ ਧੋਵਾਂ।
ਧੋਇਆ। ਨਿਆਣੇ ਨੂੰ ਰੀਝ ਤੇ ਆਉਂਦੀ ਆ, ਜਦੋਂ ਦੂਜੇ ਮੁੰਡੇ ਮੋਟਰਸਾਈਕਲਾਂ ਤੇ ਫਿਰਦੇ ਆ ਨਾ, ਮਨ 'ਚ ਚਾਅ ਆਉਂਦੇ ਆ ਵੀ ਸਾਡੇ ਕੋਲ ਵੀ ਹੋਵੇ ਤੇ ਅਸੀਂ ਵੀ ਮੋਟਰਸਾਈਕਲ ਤੇ ਜਾਈਏ। ਪਰ ਕੀ ਕਰੀਏ, ਸਾਡੇ ਹਾਲਾਤ ਹੀ ਇਦਾਂ ਦੇ ਆ ਵੀ ਸਾਡੇ ਕੋਲ ਸਾਈਕਲ ਤੋਂ ਬਿਨਾਂ ਮੋਟਰਸਾਈਕਲ ਕਿੱਥੋਂ ਲਿਆ ਜਾਣਾ ਵਾ। ਪਰ ਨਹੀਂ, ਹੁਣ ਮੇਰਾ ਇਰਾਦਾ ਇਹੋ ਹੀ ਬਣ ਡਿਆ ਵਾ ਵੀ ਜਿਹੜੇ ਪੈਸੇ ਹੈਗੇ ਆ ਨਾ, ਇਹਨਾਂ ਨੂੰ ਕਹਿੰਦੀ ਆ ਵੀ ਲੈ ਦਿਓ ਇਹਨੂੰ ਚੱਲਦਾ ਫਿਰਦਾ, ਚੱਲ ਇਹ ਵੀ ਚਲਾ ਲਿਆ ਕਰੂਗਾ ਤੇ ਅਸੀਂ ਵੀ ਕਿਤੇ ਜਾਣਾ ਹੁੰਦਾ ਵਾ। ਤੰਤਰ ਸ਼ਾਮਾਂ ਪੈ ਜਾਂਦੀਆਂ ਬੱਸਾਂ ਉਡੀਕਦਿਆਂ, ਘਰੋਂ ਬਹਿ ਕੇ ਗਏ ਤੇ ਘਰੇ ਆਣ ਕੇ ਉਤਰੇ। ਚੱਲ ਰੋਟੀ ਮੰਗਣ ਡਿਆ, ਮੈਂ ਰੋਟੀ ਦੇਵਾਂ ਇਹਨੂੰ।
ਚੱਲ ਯਾਰ, ਭੈਣ ਨੂੰ ਦੱਸਿਆ ਵਾ ਨਾ, ਤੇ ਹੁਣ ਇਹ ਆ ਵੀ ਰਿਸ਼ਤਾ ਹੋ ਜਾਣਾ ਵਾ। ਤੇ ਚੱਲ ਇਹ ਆ ਵੀ ਜੇ ਭਾਜੀ ਨਾ ਨਾ ਉਦਣ ਨਾਲ ਆਉਂਦਾ ਤੇ ਫੇਰ ਮੈਂ ਕਿਸੇ ਨੂੰ ਵੀ ਨਹੀਂ ਸੀ ਦੱਸਣਾ। ਇਹ ਆ ਵੀ ਭਾਜੀ ਨਾਲ ਮਾੜੀ ਮੋਟੀ ਗੱਲ ਕਰ ਲਈਦੀ ਆ, ਤੇ ਚੱਲ ਇਹ ਆ ਵੀ ਰਿਸ਼ਤੇਦਾਰੀ ਵੀ ਨਿਕਲ ਆਈ ਆ ਉਹਨਾਂ ਦੀ। ਚੱਲ ਇਹ ਆ ਵੀ ਵਿਆਹ ਤੋਂ ਪਹਿਲਾਂ ਨਾ ਇੱਕ ਵਾਰੀ ਉਹਨੂੰ ਫੇਰ ਫੋਨ ਕਰਕੇ ਕਹਿਣਾ ਵਾ। ਫੋਨ ਤੇ ਚੱਲ ਰੋਜ਼ ਆਉਂਦਾ ਹੀ ਆ, ਉਹਨੂੰ ਅੱਜ ਫੇਰ ਕਰਨਾ ਵਾ ਫੋਨ ਸ਼ਾਮਾਂ ਨੂੰ। ਤੇ ਵਿਆਹ ਤੋਂ ਬਾਅਦ ਮਾਤਾ ਨੂੰ ਸਾਂਭਣਾ ਪੈਣਾ ਈ, ਕਿਉਂਕਿ ਤਿੰਨ ਤੇ ਜਾਣੇ ਆ, ਹੋਰ ਤੇ ਕੋਈ ਹੈ ਨਹੀਂ ਆ। ਹੋਰ ਨਾ ਹੋਏ ਮੁੜ ਕੇ ਆਂਢ ਗੁਆਂਢ ਗੱਲਾਂ ਕਰਨ ਲੱਗ ਪਏ ਕਿ ਜਦੋਂ ਦਾ ਵਿਆਹ ਹੋਇਆ ਮਾਈ ਤੇ ਉਦੋਂ ਦੀ ਮੰਜੇ ਤੇ ਪਈ। ਉਹਨੂੰ ਫੋਨ ਕਰਕੇ ਸਮਝਾਉਣਾ ਵਾ ਅੱਜ ਵੀ ਇਹ ਸਾਰੀਆਂ ਗੱਲਾਂ ਤੈਨੂੰ ਮੰਨਣੀਆਂ ਪੈਣੀਆਂ।
ਆਹੇ ਘਾਹ ਵੇਖ ਕਿਸ ਤਰ੍ਹਾਂ ਹੋਇਆ ਵਾ ਤੇ ਮਾਸਾ ਮਾਸਾ ਗੰਢੀਆਂ ਵਾ, ਨਾ ਗੋਡੀ ਦਿੱਤੀ ਆ, ਚਾਰ ਪੰਜ ਸੌ ਰੁਪਈਆ ਦਿੱਤਾ ਵਾ, ਲਵਾਇਆ ਵਾ।
ਲੈ ਉਹ ਮਾਤਾ ਤੂੰ ਕਰਦੀ ਐ ਇੱਥੇ?
ਹੈਂ, ਮੈਂ ਲਸਣ ਵੇਖਣ ਡਈ ਆ ਵੀ ਤੂੰ ਗੋਡੀ ਨਹੀਂ ਦਿੱਤੀ, ਕੋਈ ਪਾਣੀ ਨਹੀਂ ਲਾਇਆ, ਕੀ ਬਣਿਆ ਵਾ ਏਦਾਂ ਦਾ? ਹੈਂ, ਅੱਗ ਦੇ ਭਾਅ ਲਿਆ ਕੇ ਲਾਇਆ ਵਾ।
ਉਹ ਚੱਲ ਕੋਈ ਗੱਲ ਨਹੀਂ, ਉੱਥੋਂ ਮੁੱਲ ਲੈ ਆਵਾਂਗੇ ਕਿ ਇਹੋ ਲਸਣ ਖਾਣਾ ਵਾ ਤੂੰ।
ਤੇ ਫਿਰ ਬੀਜਣਾ ਕਾਹਨੂੰ ਸੀ ਜੇ ਮੁੱਲ ਹੀ ਲਿਆਉਣਾ ਸੀ ਤੇ?
ਉਹ ਚੱਲ ਆ ਜਾ ਗਾਂ, ਫੇਰ ਚੱਕਰ ਚੁੱਕਰ ਆ ਗਿਆ ਤੇ ਮੇਰੇ ਭਾਰੀ ਬਿਪਤਾ ਪਾਏਂਗੀ।
ਹੈਂ, ਪੁੱਟ ਕੇ ਸੁੱਟ ਪਰੇ ਇਹਨੂੰ, ਕੀ ਕਰਨਾ ਵਾ ਇਹਨੂੰ?
ਉਹ ਚੱਲ ਜਿੰਨਾ ਨਿਕਲੂਗਾ ਓਨਾ ਸਹੀ।
ਨਿਕਲੇ ਹੀ ਨਹੀਂ ਇਹਨੇ ਗੰਢੀਆਂ ਮਾਸਾ ਮਾਸਾ ਜਿੰਨੀਆਂ।
ਉਹ ਚੱਲ ਕੋਈ ਗੱਲ ਨਹੀਂ, ਤੈਨੂੰ ਲਸਣ ਹੀ ਚਾਹੀਦਾ, ਮੈਂ ਲਿਆ ਦੂੰਗਾ ਉੱਥੋਂ।
ਹਾਂ,
ਪੰਜ ਛੇ ਸੌ ਦਾ ਲਿਆਂਦਾ ਤੇ ਸਾਰਾ ਸੀਜ਼ਨ ਲੰਘ ਜਾਂਦਾ ਉਹ।
ਹੈ ਤਾਂ ਸਹੀ, ਪਰ ਘਰ ਦੀ ਚੀਜ਼ ਘਰ ਦੀ ਹੁੰਦੀ ਆ।
ਉਹ ਘਾਹ ਬੜਾ ਹੋ ਗਿਆ ਹੁਣ ਮੈਂ ਦੱਸ ਕੀ ਕਰਾਂ, ਇਹਨੂੰ ਪੁੱਟਾਂਗੇ ਜਾਂ ਹੋਰ ਕੰਮ ਕਰਾਂ ਹੁਣ।
ਹਾਂ,
ਚੱਲ ਆ ਜਾ ਅੰਦਰ।
ਚਲੋ ਅੰਦਰ ਹੀ ਹੋਰ ਕਿੱਥੇ ਜਾਣਾ ਵਾ।
ਹਾਂ
ਇਸ ਤਰ੍ਹਾਂ ਕਰ, ਉਹ ਲਸਣ ਜਿਹੜਾ ਪੁੱਟ ਕੇ ਸੁੱਟ ਦੇ ਕਿਤੇ ਤੇ ਇੱਕ ਕਿਆਰੀ ਦਾ ਰੱਖ ਲਾ, ਹੈਂ, ਤੇ ਭਿੰਡੀਆਂ ਤੋਰੀਆਂ ਲਿਆ, ਉਹ ਚੋਭ ਦੇ ਥਾਂ ਗੁੱਡ ਕੇ, ਤੇ ਨਾਲੇ ਨਾਲੇ ਪਨੀਰੀ ਲਿਆ ਦੂਸਰੀ ਮਟਰਾਂ ਦੀ, ਕੋਈ ਹੋਰ ਪਨੀਰੀਆਂ ਲੈ ਆ, ਮਿਰਚਾਂ ਮੁਰਚਾਂ ਦੀਆਂ।
ਹਾਂਜੀ। ਹੂੰ ਨਹੀਂ ਤੇ ਉਹ ਪਰਲੇ 'ਚ ਵੀ ਹੈ ਹੀ ਆ। ਉਹ ਪਰਲੇ 'ਚ ਵੀ ਲਸਣ ਬਥੇਰਾ ਵਾ, ਰਹਿਣ ਦੇ ਗਾਂ ਮਾਤਾ ਉਹਨੂੰ ਹੁਣ।
ਤੇ ਪਰਲਾ ਰਹਿਣ ਦੇ, ਉਰਲਾ ਗੁੱਡ ਲਾ, ਜਿਹੜਾ ਚੰਗਾ ਵਾ ਉਹ ਰੱਖ ਲਾ।
ਉਹ ਚੱਲ ਜਿੰਨਾ ਨਿਕਲੂਗਾ ਓਨਾ ਸਹੀ।
ਕਦੀ ਉੱਥੇ ਖਲੋ ਜਾ, ਕਦੀ ਉੱਥੇ ਖਲੋ ਜਾ, ਪਤਾ ਨਹੀਂ ਵੀ ਤੇਰਾ ਦਿਮਾਗ ਕਿੱਥੇ ਕਿਤੇ ਚਲਿਆ ਗਿਆ ਵਾ। ਕੰਮ ਕਰਦਿਆਂ ਪੁੱਤ ਸੋਹਣੇ ਲੱਗੀਦਾ, ਖਲੋ ਕੇ ਚੰਗੇ ਨਹੀਂ ਲੱਗੀਦਾ।
ਉਹ ਚੱਲ ਕੋਈ ਗੱਲ ਨਹੀਂ,
ਹੈਂ।
ਜੇ ਕੋਈ ਬੰਦਾ ਆਉਂਦਾ ਉਹਦੇ ਕੋਲ ਗਡਾਉਣਾ ਵਾ ਫਿਰ, ਮੈਂ ਨਹੀਂ ਉਹ ਗੋਡਣਾ ਗੁੱਡਣਾ।
ਤੇ ਮਾੜਾ ਮੋਟਾ ਤੂੰ ਗੁੱਡ, ਬੰਦੇ ਨੂੰ ਪੈਸੇ ਦੇਣੇ ਆ, ਥੋੜੀ ਬਹੁਤੀ ਬੱਚਤ ਵੀ ਕਰਨੀ ਚਾਹੀਦੀ ਘਰ ਵਾਸਤੇ।
ਉਹ ਕੋਈ ਗੱਲ ਨਹੀਂ ਮਾਤਾ, ਮੈਂ ਲਿਆਉਣਾ ਬੀਜ ਬੂ ਤੇ ਜੇ ਕੋਈ ਆਉਂਦਾ ਕਾਬੂ ਤੇ ਫਿਰ ਗਡਾ ਲੈਨੇ ਆ। ਰੁਪਈਏ ਪੰਜਾਹ ਦੇਣੇ ਉਹਨੇ, ਸਾਰਾ ਗੁੱਡ ਜਾਣਾ ਵਾ।
ਆਨੇ ਲੈ ਆ। ਆਨੇ ਲੈਣੇ ਤਾਂ ਉਹਨੇ ਪੰਜਾਹ ਹੀ ਆ, ਪਰ ਪੰਜਾਹ ਜਿਹੜੇ ਕੋਈ ਹੋਰ ਚੀਜ਼ ਚੁੱਲ੍ਹੇ ਚੌਂਕੇ ਦੀ ਆਉਂਦੀ ਹੋਵੇ ਤੇ ਕਿੰਨੇ ਦਿਨ ਲੰਘਦੇ ਆ। ਹੈਂ।
ਉਹ ਚੱਲ ਕੋਈ ਗੱਲ ਨਹੀਂ, ਤੇ ਉਹ ਭੈਣ ਦਾ ਆਇਆ ਫੋਨ?
ਆਹੋ, ਨਹੀਂ ਅਜੇ ਨਹੀਂ ਆਇਆ ਮੈਨੂੰ ਕੋਈ ਫੋਨ ਉਹਦਾ।
ਚੱਲ ਕੋਈ ਗੱਲ ਨਹੀਂ, ਆਪੇ ਕਰ ਦੂਗੀ,
ਉਹ ਤੂੰ ਕਰੇਂਗਾ ਤੂੰ ਉਹਨੇ ਕਰਨਾ, ਉਹ ਵੀ ਬੜੀ ਢੀਠ ਵਾ, ਆਪਣੇ ਆਪ ਨਹੀਂ ਕਰਦੀ।
ਆਪੇ ਕਰ ਦੂਗੀ, ਕੋਈ ਗੱਲ ਨਹੀਂ।
ਉਹ ਰੁੱਝੀ ਅੱਜ ਐਤਵਾਰ ਵਾ ਨਾ, ਤੋ ਘਰ ਘਰ ਵਿੱਚ ਰੁੱਝੀ ਆ, ਲੀੜੇ ਧੋ ਲਾ, ਅੰਦਰ ਸਫਾਈਆਂ ਕਰ ਲਾ।
ਹੂੰ। ਓਏ ਆਹੋ, ਤੇ ਫਿਰ ਉਹਨੇ ਵੀ ਕੰਮ ਕਰਨਾ ਹੁੰਦਾ ਘਰ ਦਾ।
ਹੈਂ। ਆਹੋ, ਤੇ ਜੇ ਤੂੰ ਫੋਨ ਕਰੇਂਗਾ ਤੇ ਫਿਰ ਉਹ ਵੀ ਗਾੜੀ।
ਅੱਜ ਮੁੰਡਾ ਵੀ ਘਰ ਹੋਣਾ ਵਾ ਨਾ?
ਆ ਬੱਚੇ ਘਰੇ ਹੀ, ਅੱਜ ਐਤਵਾਰ ਵਾ।
ਆਹੋ। ਓਏ ਆਹੋ, ਉਹਨੂੰ ਤੇ ਐਤਵਾਰ ਆ, ਭਾਜੀ ਤੇ ਗਿਆ ਹੋਣਾ ਵਾ ਕੰਮ ਤੇ।
ਨਵਾਉਣ ਆਪੇ ਨਵਾਲਣਾ ਵੀ ਆ ਉਹਨੇ, ਸਾਰੇ ਕੰਮ ਕਰਨ ਵਾਲੇ ਬੱਚਿਆਂ ਦੇ।
ਚੱਲ ਪੈ ਜਾ ਘੜੀ ਲੰਮੇ ਤੂੰ, ਮੈਂ ਵੇਖਣਾ ਵਾ ਬੰਦਾ ਕੋਈ ਜੇ ਲੱਭਦਾ ਵਾ ਤੇ।
ਚੱਲ ਜੇ ਲੱਭਦਾ ਤੇ ਲਿਆ, ਬੀਅ ਵੀ ਲੈ ਆ।
ਆਹ ਕੋਈ ਨੀ, ਲੈ ਆਉਣਾ ਵਾ।
ਹਾਂ, ਤੇ ਬੀਜੋ।